ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫੇਰ ਆਪਣੇ ਫੇਸਬੁੱਕ ਅਤੇ YouTube channel ਦੇ ਉੱਤੇ। ਤੇ ਅੱਜ 31 ਜੁਲਾਈ ਹੈ, ਦਿਨ ਬੁੱਧਵਾਰ ਹੈ ਤੇ ਸਮਾਂ ਲਗਭਗ 2 ਵੱਜ ਚੁੱਕਾ ਹੈ ਬਿਲਕੁਲ ਦੁਪਹਿਰ ਦਾ, ਤੇ ਗਰਮੀ ਅੰਤਾਂ ਤੋਂ ਜ਼ਿਆਦਾ ਹੈਗੀ ਹੈ। ਸੋ ਇਸ ਗਰਮੀ ਨੂੰ ਦੇਖਦੇ ਹੋਏ ਦਿਮਾਗ ਦੇ ਵਿੱਚ ਇਹੀ ਆਉਂਦਾ ਵੀ ਆਪਾਂ ਨੇਚਰ ਦੇ ਨਾਲ ਬਹੁਤ ਖਿਲਵਾੜ ਕਰਤਾ। ਜਿੱਥੇ ਸਾਉਣ ਮਹੀਨਾ ਪੂਰਾ ਮੀਂਹ ਪੈਂਦਾ ਹੁੰਦਾ ਸੀ ਚੜ੍ਹੇ ਮਹੀਨੇ ਤੋਂ ਲੈ ਕੇ, ਤੇ ਅੱਜ ਅਸੀਂ ਮੀਂਹ ਨੂੰ ਤਰਸ ਰਹੇ ਹਾਂ। ਅੱਜ ਮੈਂ ਆਇਆ ਨਰਸਰੀ ਦੇ ਵਿੱਚ ਇੱਕ ਦੇ ਵਿੱਚ, ਜਿੱਥੇ ਬਿਲਕੁਲ ਫ੍ਰੀ ਬੂਟੇ ਦਿੱਤੇ ਜਾ ਰਹੇ ਆ, ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ ਲਿਆ ਜਾ ਰਿਹਾ। ਤੇ ਬੂਟੇ ਵੀ ਉਹ ਦਿੱਤੇ ਜਾ ਰਹੇ ਆ ਜਿਹੜੇ ਨੇਚਰ ਨੂੰ ਬਚਾਉਂਦੇ ਆ, ਬੂਟੇ ਉਹ ਦਿੱਤੇ ਜਾ ਰਹੇ ਆ ਜਿਹੜੇ ਆਪਣੇ ਸਰੀਰ ਨੂੰ ਠੀਕ ਕਰਨ ਦੇ ਵਿੱਚ ਦਵਾਈਆਂ ਦੇ, ਜਿਹੜੇ ਆਯੁਰਵੈਦਿਕ ਦਵਾਈਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਦਵਾਈਆਂ ਪੈਂਦੀਆਂ, ਉਹਨਾਂ ਦੇ ਫਲ ਫੁੱਲ ਲੱਗਦੇ ਹੈਗੇ ਆ। ਸੋ ਕਹਿਣ ਦਾ ਮਤਲਬ ਹੈ ਫਲਾਂ ਦੇ, ਫੁੱਲਾਂ ਦੇ, ਸਬਜ਼ੀਆਂ ਦੇ ਡੈਕੋਰੇਸ਼ਨ ਵਾਸਤੇ ਹਰੇਕ ਤਰੀਕੇ ਦੇ ਬੂਟੇ ਬਿਲਕੁਲ ਫ੍ਰੀ ਦਿੱਤੇ ਜਾ ਰਹੇ ਆ। ਹਾਂਜੀ, ਅੱਜ ਮੈਂ ਪਹੁੰਚਿਆ ਸਪੈਸ਼ਲੀ ਤੌਰ ਦੇ ਉੱਤੇ ਹਨੂਮਾਨਗੜ੍ਹ ਜ਼ਿਲ੍ਹਾ, ਰਾਜਸਥਾਨ ਦੇ ਵਿੱਚ ਹਨੂਮਾਨਗੜ੍ਹ ਜ਼ਿਲ੍ਹਾ, ਤਹਿਸੀਲ ਸੰਗਰੀਆ ਤੇ ਪਿੰਡ ਸੰਤਪੁਰਾ ਦੇ ਵਿੱਚ ਪਹੁੰਚੇ ਹਾਂ, ਜਿੱਥੇ 60 ਸਾਲਾ ਨੌਜਵਾਨ, ਮੈਂ ਨੌਜਵਾਨ ਫਿਰ ਮੈਂ ਇਹੀ ਸ਼ਬਦ ਯੂਜ਼ ਕਰਦਾ ਉਹਨਾਂ ਵਾਸਤੇ ਤੇ ਪਹਿਲਾਂ ਤੋਂ ਕਰਦਾ ਆ ਰਿਹਾ, ਕਿਉਂਕਿ ਜਿਹੜੀ ਚੀਜ਼ ਅੱਜ ਕੱਲ੍ਹ ਦੀ ਜਵਾਨੀ ਨੂੰ ਕਰਨੀ ਚਾਹੀਦੀ ਸੀ, ਇਹ ਬਜ਼ੁਰਗ ਨਹੀਂ ਕਹਿ ਸਕਦਾ, 60 ਸਾਲਾਂ ਨੌਜਵਾਨ ਸਾਂਭੀ ਬੈਠੇ ਹੈ। ਇੱਥੋਂ ਤੱਕ ਕਿ ਇਹਨਾਂ ਦਾ ਇਹ ਕਹਿਣਾ ਹੈ ਵੀ ਮੈਨੂੰ ਜਿਹੜੀ 1000 ਰੁਪਇਆ ਮੇਰੀ ਪੈਨਸ਼ਨ ਆਉਂਦੀ ਹੈ ਨਾ, ਮੈਂ ਉਹ ਵੀ ਇਸ ਲੇਖੇ ਹੀ ਲਾ ਦਿੰਦਾ ਹੈਗਾ। ਸੋ ਐਦੂੰ ਵੱਡਾ ਤਿਆਗ ਕਿਸੇ ਦਾ ਪ੍ਰਕਿਰਤੀ ਦੇ ਲਈ ਮੈਂ ਨਹੀਂ ਦੇਖਿਆ। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਤੁਹਾਡੇ ਨਾਲ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈਗਾ ਉਹਨਾਂ ਦਾ, ਗਮਦੂਰ ਸਿੰਘ ਜੀ ਮਾਨ ਹੈ, ਪਿੰਡ ਸੰਤਪੁਰਾ ਹੈਗਾ। ਸੋ ਇਹਨਾਂ ਦਾ ਕੰਟੈਕਟ ਨੰਬਰ 8691011047, 8691011047 ਹੈ। ਕਿਸੇ ਨੂੰ ਬੂਟੇ ਚਾਹੀਦੇ ਹੋਣ ਕੋਈ ਵੀ, ਉਹਨਾਂ ਨਾਲ ਗੱਲਬਾਤ ਕਰਾਉਣੇ ਆ ਕਿਹੜੇ ਕਿਹੜੇ ਬੂਟੇ ਇਹਨਾਂ ਕੋਲੇ ਹੈਗੇ ਆ। ਸੋ ਪ੍ਰਕਿਰਤੀ ਨੂੰ ਬਚਾਉਂਦੇ ਆ, ਕਿਉਂਕਿ ਇਹਨਾਂ ਨੇ ਉਹ ਸਮਾਂ ਦੇਖਿਆ ਵੀ ਹੈਗਾ ਜਦੋਂ ਇਹ ਬੋਹੜਾਂ ਦੇ ਥੱਲੇ ਛਾਵਾਂ ਮਾਣਦੇ ਹੁੰਦੇ ਸੀ, ਤੇ ਅੱਜ ਇਹ ਕਹਿੰਦੇ ਆ ਵੀ ਘਰੇ ਜਵਾਕ ਏਸੀਆਂ 'ਚ ਪਏ ਆ, ਮਾਨ ਸਾਹਿਬ ਇੱਥੇ ਫਿਰਦੇ ਆ। ਇਹਦਾ ਮਤਲਬ ਇਹ ਨਹੀਂ ਵੀ ਇਹਨਾਂ ਕੋਲੇ ਘਰੇ ਕੁਝ ਹੈ ਨਹੀਂਗਾ, ਰੱਬ ਦਾ ਦਿੱਤਾ ਸਭ ਕੁਝ ਹੈ, ਪਰ ਇਹ ਕਹਿੰਦੇ ਵੀ ਜਿਹੜੀ ਆਹ ਸਕੂਨ ਹੈ ਨਾ, ਇਹ ਏਸੀ 'ਚ ਨਹੀਂ ਆਉਂਦਾ। ਤੇ ਏਸੀ ਹੈ ਜਿਹੜਾ ਆਪਾਂ ਨੂੰ ਬਿਮਾਰੀਆਂ ਨੂੰ ਇਨਵਾਈਟ ਕਰਦੇ ਆ, ਆਪਾਂ ਇਨਵੀਟੇਸ਼ਨ ਦਿੰਦੇ ਆ। 60 ਸਾਲਾਂ ਦੇ ਵਿੱਚ ਖੂਨਦਾਨ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। 60 ਸਾਲ ਦਾ ਬਜ਼ੁਰਗ, 60 ਸਾਲ ਦਾ ਜਿਹੜਾ ਖੂਨਦਾਨ ਕਰਦੇ ਆ ਤੇ ਫਿਰ ਵੀ ਅੱਜ ਵੀ 5 ਤੋਂ 10 ਕਿਲੋਮੀਟਰ ਤੁਰ ਕੇ ਗਾਹ ਦਿੰਦੇ ਆ। ਜੇ ਕੋਈ ਨੇੜੇ ਤੇੜੇ ਪਿੰਡਾਂ ਦੇ ਵਿੱਚ ਅਗਲਾ ਬੂਟਾ ਮੰਗਾਉਂਦਾ ਹੈ ਨਾ ਵੀ ਸਾਨੂੰ ਬੂਟੇ ਚਾਹੀਦੇ ਆ ਜੀ, ਇਹ ਕਹਿੰਦੇ ਵੀ ਮੈਂ ਇੱਥੋਂ ਬੂਟੇ ਲੈ ਕੇ ਤੁਰ ਪਿਆ। ਐਂ ਵੀ ਨਹੀਂ ਕਹਿੰਦੇ ਸਾਈਕਲ ਤੇ ਆ ਜਾਂਦਾ ਮੈਂ, ਬੱਸ ਤੇ ਆ ਜਾਂਦਾ ਹੈਗਾ ਮੈਂ, ਤੁਰ ਕੇ ਵੀ ਜਾ ਵੜਦੇ ਨੇੜੇ ਤੇੜੇ, ਕਿਉਂਕਿ ਇਹ ਇਹਨਾਂ ਦੇ ਸਭ ਤੋਂ ਵੱਡੀ ਚੀਜ਼ ਹੈਗੀ ਹੈ ਵੀ ਸਰੀਰ ਨਿਰੋਗ ਰਹਿਣ ਦਾ ਕਾਰਨ ਵੀ ਇਹੀ ਹੈ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਤੇ ਇੱਕ ਛੋਟਾ ਜਿਹਾ ਮੇਰੇ ਕੋਲੇ ਪੰਪਲੇਟ ਹੈਗਾ, ਮੈਂ ਪਹਿਲਾਂ ਤੁਹਾਨੂੰ ਇਹ ਦਿਖਾ ਦਿਆਂ, ਕਿਉਂਕਿ ਪਹਿਲਾਂ ਤਾਂ ਤੁਸੀਂ ਮਾਨ ਸਾਹਿਬ ਦਾ, ਆ ਗਮਦੂਰ ਸਿੰਘ ਜੀ ਮਾਨ ਸਾਹਿਬ ਹੈ, 8691011047 ਹੈ ਆ ਇਹਨਾਂ ਦਾ। ਉਸ ਤੋਂ ਬਾਅਦ ਖੂਨਦਾਨ ਦੇ ਇਹ ਲਾਉਂਦੇ ਹੁੰਦੇ ਹੈਗੇ ਆ, ਕੈਂਪ ਲਾਉਂਦੇ ਆ ਹਰ ਸਾਲ, ਤੇ ਖੂਨਦਾਨ ਕਰਨ ਦੇ ਫਾਇਦੇ ਵੀ ਦੱਸੇ ਹੈਗੇ ਆ। ਤੇ ਸਭ ਤੋਂ ਵੱਧ ਜਿਹੜੇ ਇਹਨਾਂ ਨੇ ਦੱਸਿਆ ਸਹਿੰਜਣ ਦੇ ਪੱਤੇ, ਜਿਹੜੀ ਫੁੱਲਾਂ ਦੀ ਸੇਵਾ, ਜਿਹੜੀ ਸਹਿੰਜਣ ਦੇ ਪੱਤੇ ਹੈਗੇ, ਉਹਨਾਂ ਦੇ ਆਪਾਂ ਨੂੰ ਗੁਣ ਦੱਸਣਗੇ। ਬਹੁਤ ਮਤਲਬ ਇੱਕ ਤੁਸੀਂ ਸੰਜੀਵਨੀ ਬੂਟੀ ਲਾ ਲਓ ਬੰਦੇ ਵਾਸਤੇ, ਸਹਿੰਜਣ ਦਾ ਬੂਟਾ ਹੈ ਜਿਹੜਾ ਮਤਲਬ ਬਹੁਤ ਸਾਰਾ ਹੈ। ਬਾਕੀ ਹਰੇਕ ਤਰੀਕੇ ਦੀਆਂ ਇੱਥੇ ਆਪਾਂ ਨੂੰ ਮਿਲ ਜਾਣਗੇ, ਤਰੀਕਾ ਵੀ ਦੱਸਣਗੇ ਆਪਾਂ ਨੂੰ ਕਿਵੇਂ ਹੁੰਦਾ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਨੰਬਰ ਸੇਵ ਕਰਕੇ ਰੱਖ ਲਿਓ, ਇਹਨਾਂ ਨਾਲ ਕੰਟੈਕਟ ਕਰ ਲਿਓ। ਸੋ ਆਜੋ ਮਾਨ ਸਾਹਿਬ, ਆਜੋ ਜੀ। ਸੋ ਮਾਨ ਸਾਹਿਬ ਸਾਡੇ ਨਾਲ ਨੇ। ਤੇ ਪਹਿਲਾਂ ਤਾਂ ਇਹ ਦੱਸੋ ਜੀ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਸ ਚੀਜ਼ ਨੂੰ ਸੰਭਾਲ ਕੇ ਰੱਖੇ ਹੋਏ?
8-9 ਸਾਲ ਹੋ ਗਏ।
8-9 ਸਾਲ ਹੋ ਗਏ ਲਗਾਤਾਰ, ਕਿਉਂਕਿ ਗੱਲਾਂ ਗੱਲਾਂ ਦੇ ਵਿੱਚ ਇਹਨਾਂ ਨੇ ਦੱਸਿਆ, ਕਹਿੰਦੇ ਵੀ ਆਹ ਖਾਲੀ ਹੁੰਦਾ, ਪੇੜ ਹੁੰਦਾ ਸੀਗਾ, ਕੁਛ ਨਹੀਂ ਹੁੰਦਾ ਸੀ ਇੱਥੇ।
ਪੇੜ ਸੀਗਾ ਕੋਈ ਦਰਖਤ
ਇੱਥੇ ਬਸ ਉਹ ਉਵੇਂ ਦੋ ਜੋੜ ਕੇ, ਜਿਵੇਂ ਮੰਜੇ ਜੋੜ ਕੇ ਆਪਾਂ ਥੱਲੇ ਛਾਂ ਕਰ ਲੈਂਦੇ, ਐ ਹੁੰਦਾ ਸੀ।
ਮੰਜੇ
ਤੇ ਅੱਜ ਐਸ ਪਿੜ ਦੇ ਵਿੱਚ ਇਹਨਾਂ ਨੇ ਸ਼ਿਮਲੇ ਵਾਲੇ ਬੂਟੇ ਵੀ ਲਾਤੇ। ਕਿਉਂ ਜੀ, ਸਹੀ ਗੱਲ ਹੈ? ਜਿਹੜੇ ਕੇਲੇ ਬੂਟੇ ਆ, ਕੇਲੇ ਲੱਗੀ ਜਾਂਦੇ ਆ।
ਕੇਲੇ ਲੱਗੀ ਜਾਂਦੇ ਜੀ, ਵੀ ਇਹ ਹਜੂਰ ਸਾਹਿਬ ਲੱਗਦੇ ਆ ਬਾਹਲੇ ਕੇਲੇ, ਜਿੱਥੇ ਬਰਫ਼ ਪਾਣੀ ਪਈ ਜਾਂਦਾ।
ਹਾਂਜੀ ਹਾਂਜੀ ਹਾਂਜੀ
ਅੱਜ ਮੈਂ ਤਾਂ ਦੇਖਿਆ, ਮੈਂ ਕਿਹਾ ਉਹਨੂੰ ਦੇਖ ਕੇ ਹੁਣ ਹੱਥ ਨੇ ਉਹਨੂੰ ਪਾਣੀ ਪਾਉਂ ਬਾਲਟੀਆਂ ਨਾਲ, ਮੇਰਾ ਮਤਲਬ ਵੀ ਇੱਕ ਪੈਂਟ ਦਾ ਹੁਣ ਵੱਧ ਗਿਆ, ਤੁਹਾਡੇ ਆਉਣ ਨਾਲ ਹੋਰ ਵੱਧ ਗਿਆ ਵੀ ਤੁਸੀਂ ਵੀ ਹੈਗੇ ਹੈਂ।
ਹਾਂਜੀ, ਹਾਂ, ਦੇਖ ਕੇ।
ਆਹ ਤੁਲਸੀ ਹੈ, ਇਹ ਆਪੇ ਉੱਗਰੀ ਹੈ ਜੀ।
ਹਾਂਜੀ
ਤੁਲਸੀ ਦੇ ਪੱਤੇ ਤੁਸੀਂ ਚਾਹ 'ਚ ਪਾ ਕੇ ਜ਼ਿਆਦੇ ਕੰਮ ਕਰਦੇ ਆ।
ਹਾਂਜੀ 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 ਹਾਂਜੀ, ਅੱਗੇ।
ਉਹ ਚੱਬੜ ਨਾ ਵੀ ਚਾਹ 'ਚ ਪਾ ਲਓ, ਵੱਡਾ ਬੂਟਾ ਹੋ ਜਾਂਦਾ ਨੇ, ਸੁੱਕਣਾ ਹੀ ਹੁੰਦਾ, ਉਹਨੂੰ ਤੁਸੀਂ ਪੀਹ ਕੇ ਰੱਖ ਲਓ, ਅੱਧਾ ਚਮਚਾ ਚਾਹ 'ਚ ਪਾ ਲਓ।
ਹਾਂਜੀ ਹਾਂਜੀ ਹਾਂਜੀ
ਇਹ 'ਚ ਆਹ ਜਿਹੜੇ ਆਪਣੇ ਖੰਘ ਦੇ ਹਿਰਦੇ ਰੋਗ ਹੈ, ਇਹ ਬਹੁਤ ਫਾਇਦਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਆਹ ਜਿਹੜਾ ਦਰਖਤ ਹੈ, ਇਹ ਆਪਣੇ ਜੇ ਕੰਧੋਲੀ ਤੇ ਰੱਖਿਆ, ਇਹ ਨਿੰਮ ਜਿੰਨੀ ਗੈਸ ਛੱਡਦਾ।
ਹਾਂਜੀ, ਅੱਛਾ, ਆ ਜਿਹੜੀ ਆ ਛੋਟੀ ਬੂਟੀ ਹੈ।
ਆਹ ਦਰਖਤ ਛੋਟਾ ਜਿਹਾ, ਹਾਂ ਆਹ ਚੀਜ਼ ਹੈ, ਹਾਂ ਇਹ ਇੱਥੋਂ ਆਪਣੇ ਹੈਗੇ ਵੀ ਆਹ ਸੀ, ਆਹ ਦੇ ਆਹ ਬੀ ਹੈ ਇਹਦਾ, ਆਹ ਬੀ ਹੈ, ਹਾਂ ਇਹਦਾ ਉਗਰੇ ਵੇ ਬੀ ਡਿੱਗ ਕੇ ਉੱਤੇ ਆਹ ਬੀਜ ਹੈ ਜੀ।
ਅੱਛਾ ਜੀ, ਹਾਂਜੀ, ਅੱਛਾ ਅੱਛਾ, ਆ ਰਿਹਾ, ਆ ਦੇਖੋ ਜੀ, ਆ ਦੇਖੋ। ਹੂੰ, ਅੱਛਾ
ਪੱਥਰ ਜੱਟ ਹੈ ਜੀ ਇਹ, ਇੱਕ ਪੱਥਰ ਚੱਟ ਹੈ, ਉਹਦੇ ਪੱਤੇ ਖਾਣ ਨਾਲ ਪੱਥਰੀ ਚੱਟੀ ਜਾਂਦੀ ਹੈ।
ਅੱਛਾ ਜੀ,
ਇਹ ਗੈਸ ਬਾਹਰ ਵੱਧ ਛੱਡਦਾ ਇਹ ਦਰਖਤ ਹੈ, ਆਹ ਬਣੇ ਪਏ ਆ ਉਹਦੇ, ਪਰ ਇਹਦੇ ਬੀਜ ਬਹੁਤ ਹੈ, ਪਰ ਥੱਲੇ ਉਹ ਗਿੱਲ ਨਹੀਂ, ਇਹਦਾ ਉੱਗਰ ਕੇ ਲਿਫਾਫੇ ਭਾਲਣੇ ਪੈਂਦੇ ਆ।
ਅੱਛਾ ਜੀ, ਹਾਂਜੀ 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 ਹਾਂਜੀ, ਆਹ ਦੇਖੋ ਤੁਸੀਂ,
ਆਹ ਕਿੰਨਾ ਬੀਜ ਲੱਗਿਆ।
ਇਹ ਬਹੁਤ ਵੱਡੀ ਮਤਲਬ।
ਇਹ ਸ਼ੋਅ ਪੀਸ ਵੀ ਹੈ ਤੁਹਾਡੇ ਦੇ ਕੰਧੋਲੀ 'ਚ ਰੱਖੋਗੇ ਆਹ ਚੀਜ਼।
ਹਾਂਜੀ ਹਾਂਜੀ, ਦੇਖਣ 'ਚ ਵੀ ਬਹੁਤ ਸੋਹਣਾ ਲੱਗਦਾ ਬੂਟਾ ਇਹ।
ਆਹ ਹੁਣ ਆਹ ਹੈਗਾ, ਹੁਣ ਆਹ 180 ਰੁਪਈਆਂ ਦਾ ਆਉਂਦਾ।
ਹਾਂਜੀ ਹਾਂਜੀ
ਆਹ ਜਿਹੜਾ ਚੀਜ਼ ਹੈ ਆਹ 40 ਰੁਪਈਆਂ ਦਾ ਆ ਜਾਂਦਾ।
ਹਾਂਜੀ
ਇਹਦੇ ਵਿੱਚ ਆਹ ਬੂਟਾ ਲਾਤਾ, ਇਹ ਵੀ ਕਿੰਨਾ ਸੋਹਣਾ ਰਹੂ ਇਹ ਜੀ, ਇਹ 'ਚ ਬਹੁਤ ਹੋਰ ਵੱਡਾ ਹੋ ਜੂ।
ਹਾਂਜੀ ਹਾਂਜੀ
ਉਹ ਰਾਤ ਦੀ ਰਾਣੀ ਹੈ, ਇਹ ਉੱਗਰੇ ਜਾਂਦੇ ਆਪ। ਹੁਣ ਤਾਂ ਆਪ ਮੈਨੂੰ ਅੱਗੇ ਤਾਂ ਬਹੁਤ ਦੂਰੋਂ ਲਿਆਉਣੇ ਪੈਂਦੇ।
ਹਾਂਜੀ
ਪਿੱਪਲ ਬੋਹੜ ਤਾਂ ਆਪਾਂ ਨੂੰ ਪਤਾ ਵੀ ਦਰਖਤ ਬਿੱਠ ਕਰਦਾ ਹੈਗਾ, ਕੰਧ 'ਚ ਜ਼ਿਆਦਾ ਉੱਗਰਦੇ ਆ।
ਹਾਂਜੀ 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 ਹਾਂਜੀ
ਤੇ ਆਪਣੇ ਕੁਦਰਤੀ ਉਹ ਦਰਖਤ ਹੈ ਨਾ, ਉਹ ਲਿਫਾਫੇ ਪਏ ਆ, ਉਹ ਲਿਫਾਫੇ ਜੀ ਕੋਈ ਆਉਂਦਾ ਤੋਤਾ ਹੋਰ ਵਿੱਚ ਹੀ ਉੱਗਰੇ ਪਿਆ।
ਹਾਂਜੀ ਹਾਂਜੀ ਹਾਂਜੀ, ਅੱਛਾ,
ਆਹ ਇੱਥੋਂ ਚੱਕ ਕੇ ਲਿਆਂਦੇ ਆ ਜਾਂਦੇ ਆ ਪਿੱਪਲ ਬੋਹੜ ਨਾ, ਉਹ ਲਿਫਾਫੇ ਦੂਜਾ ਬੂਟਾ ਮੱਚ ਜਾਂਦੇ, ਜਿਵੇਂ ਸੰਜਣ ਹੋਇਆ ਪਾਣੀ ਕਿਨੂੰ ਮੱਚ ਗਿਆ, ਪਿੱਪਲ ਬੋਹੜ ਉੱਗਰਿਆ।
ਹਾਂਜੀ ਹਾਂਜੀ ਹਾਂਜੀ।
ਹੁਣ ਰੱਬ ਕਹਿੰਦਾ ਤੈਨੂੰ ਦੂਰ ਨਹੀਂ ਜਾਣਾ ਪੈਂਦਾ, ਸਹਿਯੋਗ ਉਹ ਨਾ ਕਰ, ਪਰ ਉਹ ਕਰਨ ਲੱਗ ਗਿਆ।
ਸੋ ਹਰੇਕ
ਆਹ ਤੁਲਸੀ ਆਪ ਉੱਗਰੀ ਹੈ, ਤੇ ਤੁਲਸੀ ਘਰੇ ਕਿੰਨੀ ਕੰਮ ਦਿੰਦੀ ਹੈ।
ਇਹ, ਹਾਂਜੀ ਹਾਂਜੀ।
ਇਹਦਾ ਗਮਲਾ ਹੈ ਮਤਲਬ
ਸੋ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਬੂਟੇ ਬਾਹਰ 200 ਦੇ, 100 ਦੇ ਤੁਹਾਨੂੰ ਮਿਲਦੇ ਆ, ਮਾੜੇ ਤੋਂ ਮਾੜਾ ਬੂਟਾ ਮੈਨੂੰ ਲੱਗਦਾ ਮਾਲੀ ਤੋਂ ਆਪਾਂ ਲਈਏ 50 ਰੁਪਈਆਂ ਦਾ, ਮਾੜੇ ਤੋਂ ਮਾੜਾ ਕੋਈ ਬੇਲ ਦਿੰਦੇ ਆ ਕੋਈ ਏਡੀ ਕੁ, ਤੇ ਬਿਲਕੁਲ ਫ੍ਰੀ ਵੰਡ ਰਹੇ ਆ, ਕੋਈ ਚਾਰਜ ਨਹੀਂਗਾ, ਬਿਲਕੁਲ ਫ੍ਰੀ ਵੰਡ ਰਹੇ ਆ।
ਕੁਛ ਨਹੀਂ, ਬਹੁਤ ਘੱਟ ਦਿੰਦੇ ਨਹੀਂ ਮਾਲੀ ਤਾਂ। ਕੋਈ ਉਹ
ਤੇ ਮਾਨ ਸਾਹਿਬ, ਹੋਰ ਵੀ ਤੁਹਾਡੇ ਕੋਲੇ ਬਹੁਤ ਬਹੁਤ ਹੈਗੇ ਆ ਬੂਟੇ।
ਬਹੁਤ ਚੀਜ਼ਾਂ ਹੈ ਪਰ ਆਹ ਤੁਲਸੀ ਤੋਂ ਲੈ ਕੇ ਆਹ ਸੰਜਣ ਹੈ, ਤੂਤ ਵੀ ਹੈਗੇ।
ਤੇ ਹਾਂਜੀ ਹਾਂਜੀ, ਸੰਜਣ ਦੇ ਫਾਇਦੇ ਦੱਸੇ ਸੀਗੇ ਮਾਨ ਸਾਹਿਬ ਨੇ। ਮਾਨ ਸਾਹਿਬ, ਮੈਨੂੰ ਇੱਕ ਵਾਰੀ ਥੋੜਾ ਡਿਟੇਲ ਚ ਸੰਜਣ ਦੇ ਫਾਇਦੇ ਜ਼ਰੂਰ ਦੱਸੋ ਇੱਕ ਵਾਰੀ।
ਸੰਜਣ ਦੇ ਫਾਇਦੇ, ਮੈਂ 1.5 ਮਹੀਨਾ ਪੱਤੇ ਖਾਦੇ ਉਹ ਮਿੱਠੇ ਸੰਜਣ ਦੇ, ਪਰ ਡੂਢ ਪੈਂਟ ਹੀ ਖੂਨ ਵੱਧ ਗਿਆ।
ਹਾਂਜੀ। ਅੱਛਾ
10 ਸੀਗਾ, 11.5 ਦੇਖਿਆ।
ਅੱਛਾ।
ਉਦੋਂ ਬਾਅਦ ਮੈਂ ਕੀ ਕਰਾਂਗੇ ਯਾਰ, ਹੋਰ ਦੇ ਦਿਓ।
ਹਾਂਜੀ। ਅੱਛਾ।
ਫਿਰ ਦੋ ਕੈਂਪ ਲਵਾਤੇ, ਇੱਥੇ ਲਵਾਤਾ ਸਰਕਾਰੀ ਹਸਪੀਟਲ ਚੋਂ ਸੱਦ ਕੇ ਸੱਤ 'ਚ, ਤੇ ਉਹ ਫਿਰ ਖੂਨ ਲੈ ਗਏ, ਕਹਿੰਦੇ ਲਓ।
ਹਾਂਜੀ ਹਾਂਜੀ। ਸੋ 60 ਸਾਲਾਂ ਦੀ ਉਮਰ ਦੇ ਵਿੱਚ ਖੂਨ ਦਾਨ ਕਰਦੇ ਆ, ਬਹੁਤ ਵੱਡੀ ਗੱਲ ਹੈ ਕਿ ਜਿੱਥੇ 60 ਸਾਲਾਂ ਦੀ ਉਮਰ ਦੇ, ਕਿੰਨੀ ਉਮਰ ਹੋ ਗਈ ਤੁਹਾਡੀ ਸਹੀ?
ਉਹ ਬਲੱਡ ਆਪਣਾ। ਬਸ 60 ਹੀ ਹੋ ਗਈ।
60 ਹੋ ਗਈ।
ਹਾਂ, 2-4 ਮਹੀਨੇ ਘੱਟ ਹੈ।
ਵੀ ਜਿੱਥੇ ਆਪਾਂ ਆਖੀਏ ਵੀ ਆਪਣਾ ਮੰਜਾ ਫੜ ਲੈਂਦੇ ਹੈਗੇ ਜਾਂ ਬਜ਼ੁਰਗ ਹੋ ਗਏ, ਉੱਥੇ ਮੈਨੂੰ ਲੱਗਦਾ ਜਵਾਨ ਹੀ ਹੋਈ ਜਾਂਦੇ ਦਿਨੋਂ ਦਿਨ।
ਇੱਕ ਹੋਰ 20 ਸਾਲ ਪਹਿਲਾਂ ਮੇਰੀ ਇੰਨੀ ਢੂਈ ਦੁਖਦੀ ਸੀ, ਡਾਕਟਰ ਕਹਿੰਦੇ ਹੱਡੀ ਟੁੱਟ ਗਈ।
ਹਾਂਜੀ। ਅੱਛਾ ਅੱਛਾ।
ਟਾਟੀਏ ਕੋਲੇ ਗਿਆ ਮੈਂ, ਕਹਿੰਦਾ ਹੱਡੀ ਟੁੱਟ ਗਈ, 5000 ਦਾ ਐਕਸਰਾ ਕਰਾ ਲਿਆ।
ਹਾਂਜੀ ਹਾਂਜੀ ਹਾਂਜੀ।
ਅਠੌੜ ਨੇ ਲਿਖਿਆ ਆ ਕਨੈਕਟਰ ਉਦੋਂ ਚੱਲਦਾ ਸੀ ਰੋਡਵੇਜ਼ ਵਿਚਾਰਾ।
ਅੱਛਾ ਜੀ।
ਤੇ ਜੀ ਮੈਂ ਜਦੋਂ ਉੱਥੇ ਮੈਂ ਕਦੇ ਏਸੀ 'ਚ ਪਿਆ ਨਹੀਂ ਸੀ, ਡਾਕਟਰ ਕਹਿੰਦਾ 5000 ਆ।
ਹਾਂਜੀ ਹਾਂਜੀ
ਅਸ਼ੋਕ ਡਾਕਟਰ ਹੁੰਦੇ, ਉਹ ਕਹਿੰਦਾ 1500 'ਚ ਦੇ ਦੇਣਗੇ ਤੈਨੂੰ।
ਹਾਂਜੀ।
ਉਹ ਗਾਹਾਂ ਉਹਨੇ ਦਿੱਤਾ ਸੀ ਇੱਕ ਨੰਬਰ ਕੰਪਿਊਟਰ ਦਾ।
ਅੱਛਾ ਜੀ।
ਮੈਂ ਕਿਹਾ ਯਾਰ ਉਹ ਕਹਿੰਦੇ 5000, ਉਹ ਡਾਕਟਰ ਨਹੀਂ ਸੀਗੀ।
ਹਾਂਜੀ ਹਾਂਜੀ ਹਾਂਜੀ।
ਮੈਂ ਪੁੱਛਿਆ ਆਇਆ ਉਹਦੇ ਕੋਲੇ, ਮਹਾ ਡਾਕਟਰ ਅਸ਼ੋਕ ਨੂੰ ਜਾਣਦਾ? ਕਹਿੰਦਾ ਹਾਂ।
ਹਾਂ।
ਫੇਰ ਟਾਟੀ ਕੋਲੇ ਆ, ਉਦੋਂ ਟਾਟੀਆ ਜਾਂਦਾ ਸੀ।
ਅੱਛਾ।
ਟਾਟੀਆ ਕਹਿੰਦਾ ਵੀ ਤੂੰ ਕਿਹੜਾ 1500 ਜਮ੍ਹਾਂ ਕਰਾ ਦੇ ਤੇ ਐਕਸਰਾ ਕੱਲ੍ਹ ਨੂੰ ਲੈ ਜੀ।
ਹਾਂਜੀ ਹਾਂਜੀ
5000 ਦਾ ਕਰਿਆ, ਜਦੋਂ ਏਸੀ 'ਚ ਮੈਨੂੰ ਪੁੱਠਾ ਪਾਇਆ ਨਾ, ਤੇ ਮੈਨੂੰ ਇੱਥੇ ਰੀੜ੍ਹ ਦੀ ਹੱਡੀ 'ਚ 1500 ਤਾਂ ਰੰਗੀਨ ਖਾਤਰ ਸੀਗਾ ਉਹ, ਉਦੋਂ 5000 ਲੈਂਦੇ ਹੁੰਦੇ ਸੀ।
ਹਾਂਜੀ। ਅੱਛਾ ਅੱਛਾ ਅੱਛਾ
ਤੇ ਮੈਂ ਚੱਲ ਕਰਾ ਕੇ ਤੇ ਗਾਹਾਂ ਆਇਆ, ਛਾਲੀਆਂ ਲੱਗ ਗਈਆਂ ਗੰਗਾਨਗਰੀ, ਬੁਰੇ ਹਾਲ ਮੇਰਾ।
ਅੱਛਾ। ਹਾਂਜੀ।
ਮੈਂ ਮੰਡੀ ਮਸਾਂ ਪਹੁੰਚਿਆ, ਉੱਥੋਂ ਡਾਕਟਰ ਨੂੰ ਆਖਿਆ ਮੈਨੂੰ ਤਾਂ ਆਪਣੇ ਆੜ੍ਹਤੀਏ ਨੂੰ 5000 ਰੁਪਇਆ ਦੇ, ਤੇ ਉਹਨੇ ਝੋਲੇ 'ਚ ਪਾ ਕੇ ਬੰਨ੍ਹਤਾ ਤੇ ਜੀਪ 'ਚ ਪੈ ਗਿਆ।
ਅੱਛਾ। ਹਾਂਜੀ ਹਾਂਜੀ ਹਾਂਜੀ।
ਹਰੀਪੁਰੇ ਜੀਪ ਸੀ ਪੀਜੋ, ਉਹ ਘਰੇ ਛੱਡ ਗਿਆ।
ਅੱਛਾ।
ਦੂਜੇ ਸ਼ੋਕ ਡਾਕਟਰ ਹੀ ਆਇਆ, ਮੈਂ ਦੇਖ, ਕਹਿੰਦਾ ਤੇਰਾ ਬਲੱਡ ਕੁਛ ਵੀ ਨਹੀਂ।
ਹਾਂ
ਤੇ ਮੈਂ ਤੂੰ ਕੱਲ੍ਹ ਮੈਨੂੰ ਚੱਕਰਾਂ 'ਚ ਪਾਤਾ, ਕਹਿੰਦਾ ਵੀ ਇਹੋ ਜਿਹਾ ਐਕਸਰਾ ਬੰਦਾ ਨਾਲ ਲੈ ਜਾ।
ਹਾਂ। <laughs> ਅੱਛਾ।
ਤੇ ਪਰ ਉਹ ਢੂਈ ਤੋਂ ਆਹ ਪੱਤੇ ਖਾਣ ਨਾਲ ਮੇਰੀ ਢੂਈ ਉਹ ਹੁਣ ਇਸ ਟਾਈਮ ਹੁਣ ਛਾਲ ਮਾਰ ਜੂਆਂ ਕੰਧ ਵੀ ਮੰਜੇ 'ਚ ਪਏ ਨੂੰ ਮੈਨੂੰ 10-20 ਸਾਲ ਮੈਂ ਕੱਢ ਲਏ ਸੀ ਵੀ ਹੱਡੀ ਉਹ ਕਹਿੰਦਾ ਟੁੱਟੀ ਨਹੀਂ, ਕਮਜ਼ੋਰ ਹੋ ਗਈ।
ਹਾਂ। ਅੱਛਾ।
ਜੋ ਵੈਦ ਆਇਆ ਸੀ ਬਰਨਾਲੇ ਦਾ, ਇੱਕ ਤਾਂ ਅੱਕ ਦਾ ਹੁੰਦਾ ਹੈਗਾ ਆਪਣੇ ਇੱਥੇ ਖੜੇ ਆ ਗੋਲ ਪੱਤਿਆਂ ਵਾਲੇ, ਉਹਦੀਆਂ ਜੜ੍ਹਾਂ ਹੁੰਦੀਆਂ ਸੁਗੰਧ ਸਾਰਾ 400 ਦੀ ਚੀਜ਼ ਤੂੰ ਖਾ ਲਈ ਵੀ ਹੱਡੀ ਆਪਣੀ ਸਾਰੀ ਉਹ ਮਜ਼ਬੂਤ ਹੋ ਜਾਊ।
ਹਾਂਜੀ ਹਾਂਜੀ ਹਾਂਜੀ।
ਸਿਆਲ 'ਚ
ਦੇਖੋ, ਕਹਿਣ ਦਾ ਮਤਲਬ ਇਹਨਾਂ ਦਾ ਇਹੀ ਹੈ ਕਿ ਮੈਂ 10 ਸਾਲ 20 ਸਾਲ ਮੈਂ 5-5 ਹਜ਼ਾਰ ਦੇ ਐਕਸਰੇ ਕਰਾ ਲਏ, 10 ਸਾਲ ਮੈਂ ਮੰਜੇ 'ਚ ਕੱਢ ਤੇ, ਪਰ ਜਦੋਂ ਮੈਂ ਨੇਚਰ ਦੇ ਨਾਲ ਜੁੜਿਆ, ਜੁੜਨ ਤੋਂ ਬਾਅਦ ਜਦੋਂ ਆ ਜਿਵੇਂ ਸੰਜਣ ਦੇ ਹੋ ਗਏ, ਹੋਰ ਜਿਹੜੇ ਨੈਚੁਰਲ ਜਿਹੜੇ ਇਹਨਾਂ ਕੋਲ ਅੱਗੇ ਅਸੀਂ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਸਾਡੇ ਨਾਲ।
5-5 ਹਜ਼ਾਰ ਦੇ ਐਕਸਰੇ,
ਤੇ ਉਹ ਜਿਹੜੇ ਬੂਟੇ ਹੋਰ ਦਿਖਾਵਾਂਗੇ, ਉਹਨਾਂ ਦੇ ਪੱਤੇ ਖਾਦੇ ਆ ਤੁਰੇ ਫਿਰਦੇ, ਤੇ ਉਹ ਪੱਤਿਆਂ ਦੇ ਨਾਲ ਹੁਣ ਅੱਜ ਕਹਿੰਦੇ ਵੀ ਤੁਹਾਡੇ ਸਾਹਮਣੇ ਮੈਂ ਕੰਧ ਟੱਪ ਕੇ ਦਿਖਾ ਦਿੰਦਾ ਇੱਧਰ। ਸੋ ਇਹ ਹਾਂਜੀ
ਕੋਈ ਗਰਮੀ ਦਾ ਨਹੀਂ, ਆਹ ਚੀਜ਼ ਰਾਤ ਨੂੰ ਵੀ ਲਾਉਂਦਾ ਤੇ ਸਿਆਲ 'ਚ ਕਿਤੇ ਸਵੱਟ ਨਹੀਂ ਪਾਈ।
ਹਾਂਜੀ।
ਪਾਣੀ ਵੀ ਲਾਉਂਦੇ ਰਹੇ ਆ ਇਹ ਤੋਂ ਪਹਿਲਾਂ ਸਿਆਲਾਂ 'ਚ, ਹੁਣ ਤਾਂ ਮੁੰਡਾ ਜਾਣੇ ਤਾਂ ਕੰਮ ਜਾਣੇ, ਵੱਧ ਤੋਂ ਵੱਧ ਉਹਦੇ ਨਾਲ ਜ਼ਮੀਨ ਕਰਾਤੀ ਮੈਂ ਤਾਂ।
ਅੱਛਾ। ਹਾਂਜੀ ਹਾਂਜੀ ਹਾਂਜੀ। ਅਸਲ ਖੇਤੀ ਦੇ ਨਾਲ ਜੁੜੇ ਹੋਏ ਹੈ, ਕੋਈ ਆਪਾਂ ਉਵੇਂ ਨਹੀਂ ਕਹਿ ਸਕਦੇ।
ਹਾਂ ਖੇਤੀ ਕਰੀ ਆ, ਪਰ ਹੁਣ ਉਹ ਮੁੰਡੇ ਨਾਲ ਜ਼ਮੀਨ ਜਾਂ ਉਹਦੇ ਨਾਲ ਕਰਾਤੀ।
ਹਾਂਜੀ ਹਾਂਜੀ
ਮੈਂ ਮੁੰਡਿਆ ਤੂੰ ਉਹ ਹੈ ਕਰੇ ਨਾ ਕਰੇ, ਆਪਾਂ ਆਹ ਲਾ ਲਏ ਬੂਟੇ, ਆਹ 200 ਦੇ ਲਿਆਂਦੀ ਪਨੀਰੀ।
ਹਾਂਜੀ ਹਾਂਜੀ। ਹੁਣ ਵੀ ਅੱਛਾ।
ਹੁਣ ਇੰਨਾ ਕੁ 2 ਰੁਪਏ ਕੋਈ ਦੇ ਜਾਂਦਾ ਵੀ ਨਹੀਂ ਤਾਂ ਇਹ ਬੈਂਗਣਾ ਦੀ ਪਨੀਰੀ ਹੈ ਜੀ, ਬੈਂਗਣ।
ਇਹ ਕਾਹਦਾ ਆ ਗਈ ਇਹ? ਬੈਂਗਣਾ ਦੀ ਪਨੀਰੀ ਹੈ ਜੀ।
ਹਾਂ
ਤੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਆਖਿਆ ਸੀ, ਫਲਾਂ ਵਾਲੇ ਫੁੱਲਾਂ ਵਾਲੇ ਬੂਟੇ ਇਹਨਾਂ ਕੋਲੇ।
ਬੈਂਗਣੀ ਹੈ, ਪਰ ਆਹ ਮਿਰਚਾਂ ਦੀ ਬਹੁਤ ਹੈ, ਲੈ ਗਏ ਲੋਕ 5-7 ਹਜ਼ਾਰ ਦੀ ਲੈ ਗਏ।
ਹੂੰ।
2 ਰੁਪਏ ਰੁਪਏ ਬੂਟਾ ਨਾ।
ਹਾਂਜੀ ਹਾਂਜੀ।
ਕਈਆਂ ਨੇ ਬਹੁਤ ਲਾਈਆਂ ਮਿਰਚਾਂ, ਉਹ ਖੜੀਆਂ ਬਹੁਤ ਮਿਰਚ ਪਨੀਰੀ।
ਫੁੱਲ ਬਹੁਤ ਸੋਹਣੇ, ਮਤਲਬ ਫੁੱਲਾਂ ਦੇ ਲੱਗੇ ਹੋਏ ਆ।
ਫੁੱਲ ਵਧੀਆ ਜੀ, ਹਾਂ।
ਆਹ ਚੀਜ਼ ਆ ਗਈ ਜੀ, ਸੰਜਣ ਆ ਗਏ।
ਇਹ ਸਹਿੰਜਣ, ਇਹ ਖਾਰਾ ਖਾਰਾ ਸਹਿੰਜਣ ਹੈ।
ਅੱਛਾ, ਮਿੱਠਾ ਇੱਕ ਖਾਰਾ ਤੇ ਇੱਕ ਮਿੱਠਾ, ਦੋ ਸਹਿੰਜਣ ਹੈਗੇ ਆ। ਦੇਖੋ ਤੁਸੀਂ ਵੀ ਖਾਰਾ ਹੈ, ਜਦੋਂ ਕਈ ਵਾਰੀ ਕਿਸੇ ਨੇ ਖਾਣਾ।
ਇਹ ਤਾਂ ਹੁਣ ਤੁਹਾਡੇ ਬਾਹਰ ਜੇ ਲੱਗੇ ਕਿੰਨੇ ਸੋਹਣੇ ਆ।
ਹਾਂਜੀ।
ਇਹਦੇ ਰੰਗ ਕਰਦੇ ਦੋ ਤਰ੍ਹਾਂ ਦਾ, ਸਫੈਦੇ ਅੱਗਾ ਪੇਦਾ।
ਹਾਂਜੀ। ਨਾਲੇ ਫ੍ਰੀ ਦੀ ਮੈਡੀਸਿਨ ਹੈ ਤੇ ਫਲ।
ਇਹਦੀਆਂ ਫਲੀਆਂ ਚਾਰ ਪਾਓ, ਇਹਦਾ ਚਾਰ ਆ ਨਾ, ਉਹ ਸਾਰੇ ਖਾਓ ਆਪਾਂ।
ਹਾਂਜੀ ਹਾਂਜੀ, ਫਲੀਆਂ ਦਾ ਅਚਾਰ ਪਾ ਕੇ।
ਹੁਣ ਤਾਂ 400 ਦਾ ਚਾਰ ਮੈਂ ਮੰਗਦੇ ਸੀ, 400 ਦਾ ਚਾਰ ਦੇ ਦੇ, ਪਰ ਮੈਂ ਕਿਹਾ ਵੀ ਮੁੱਲ ਨਹੀਂ, ਆਪਦੇ ਜੋਕਰਾ ਬਣਾਏ ਸੀ।
ਅੱਛਾ।
ਹਾਂ, ਦੋ ਚਾਰ ਘਰਾਂ ਨੂੰ ਤੋੜ ਕੇ ਬਣਵਾਤਾ।
ਹਾਂਜੀ ਹਾਂਜੀ।
ਬੂਟਾ ਹਰੇਕ ਤਰ੍ਹਾਂ ਦਾ ਆ। ਇਹਦਾ ਮੈਂ ਯਤਨ ਲਾਇਆ, ਬਹੁਤ ਲਿਆਂਦੇ ਬੂਟੇ, ਆ ਵੀ ਲੱਗ ਗਿਆ।
ਆਹ ਦੇਖੋ ਜੀ, ਆਹ ਵੀ ਬਹੁਤ ਜਿਹੜੇ ਮਤਲਬ 90 91 ਦੇ ਜਨਮ ਵਾਲੇ ਆ, ਮੇਰੇ ਹਮ ਉਮਰ, ਉਹਨਾਂ ਨੂੰ ਤਾਂ ਪਤਾ ਹੋਣਾ, ਉਦੋਂ ਬਾਅਦ ਵਾਲਿਆਂ ਨੂੰ ਨਹੀਂ ਪਤਾ।
ਹਾਂ
ਇਹ ਹੁਣ ਵਾਲੀ ਪਨੀਰੀ ਨੂੰ ਨਸੂੜੀਆਂ ਦਾ ਪਤਾ ਹੀ ਨਹੀਂ ਕੀ ਹੁੰਦੀਆਂ, ਇਹ ਕੀ ਕੰਮ ਹੁੰਦੀਆਂ।
ਹਾਂ, ਹੁਣ ਤਾਂ ਖਤਮ ਹੀ ਹੋ ਗਏ ਬੂਟੇ, ਥੋੜੇ ਨਹੀਂ ਪਤਾ ਹੀ ਨਹੀਂ।
ਆਹ ਦੇਖੋ ਤੁਸੀਂ ਇੱਧਰ ਪੁੱਛੋ।
ਇਹ ਜੀ ਮੂੰਹ ਦੇ ਜਿਹੜੇ ਛਾਲੇ ਹੁੰਦੇ ਆਪਣੇ ਮੂੰਹ 'ਚ, ਇਹ ਆ ਹੁਣ ਇਹ 10-15 ਦਿਨ ਆਏ ਕੀੜੀਆਂ, 10-15 ਦੋ ਚਾਰ ਖਾ ਲਓ, ਇਹ ਛਾਲਿਆਂ ਤੋਂ ਮੂੰਹ 'ਚ ਗਰਮੀ ਚੱਕ ਦਿੰਦੀ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ। ਹਾਂਜੀ
ਗਰਮੀ ਕਾਰਨ ਆਪਣੇ ਮੂੰਹ 'ਚ ਹੁੰਦੀ ਹੈ, ਪਿੱਤ ਹੁੰਦੀ, ਕੁਛ ਵੀ ਲਾ ਲਓ, ਪਰ ਇਹ ਆਈ ਦੇ ਵਿੱਚ ਹੀ ਆਉਂਦਾ।
ਹਾਂਜੀ ਹਾਂਜੀ। ਠੰਡੇ ਹੁੰਦੇ ਆ ਇਹ?
ਹਾਂਜੀ ਹਾਂ, ਠੰਡੇ ਹੁੰਦੇ ਆ ਖਾਣ ਨਾਲ ਥੋੜੀ।
ਠੰਡਾ ਹੁੰਦਾ ਹੈ। ਅੱਛਾ।
ਤੇ ਉਹ ਵੱਡੀ ਸੂੜੀ ਹੁੰਦੀ ਇੱਕ, ਉਹਦਾ ਚਾਰ ਵੀ ਪਾਉਂਦੇ ਆ ਲੋਕ।
ਸੋ ਇਹ ਹਾਂਜੀ। ਅੱਛਾ
ਆਪਣੇ ਇੱਕ ਰਿਸ਼ਤੇਦਾਰ ਆਇਆ ਸੀ, ਹੁਣ 10 ਦਿਨ ਹੋ ਗਏ, ਕਹਿੰਦਾ ਸਾਡੇ ਇਹ ਵੱਡੀ ਸੂੜੀ, ਉਹਨੂੰ ਫੋਨ ਕਰੂੰਗਾ, ਵੱਡੀ ਹੈ, ਕਹਿੰਦਾ ਉਹਦਾ ਚਾਰ ਵੀ ਪਾਇਆ ਚੌਧਰੀ ਨੇ, ਚਾਰ ਪੈਂਦਾ।
ਅੱਛਾ। ਹਾਂਜੀ। ਅੱਛਾ, ਉਹ ਤਾਂ ਚਾਰ ਪੈਂਦਾ ਹੈ, ਠੀਕ ਹੈ ਜੀ।
ਇਹੀ ਚੀਜ਼ ਹੈ।
ਤੇ ਇੱਧਰ ਪਿਛਲੇ ਪਾਸੇ ਤੁਸੀਂ ਦੇਖ ਲਓ, ਆਹ ਬੂਟੇ ਜੀ ਮਿਰਚਾਂ, ਇਹ ਮਿਰਚਾਂ ਲੱਗੀਆਂ ਹੋਈਆਂ।
ਇਹ ਮਿਰਚਾਂ ਇਹ
ਇਹ ਥੋੜਾ ਜਿਹਾ ਤੁਹਾਨੂੰ ਦੱਸ ਦਈਏ ਵੀ ਪਾਣੀ ਦੀ ਥੋੜੀ ਜਿਹੀ ਕਮੀ ਹੈ, ਕਿਉਂਕਿ ਪਾਣੀ ਥੋੜਾ ਘੱਟ ਆਉਂਦਾ ਤੇ ਆਸੇ-ਪਾਸਿਓਂ ਬਾਲਟੀਆਂ ਨਾਲ ਲਿਆ ਕੇ ਬਜ਼ੁਰਗ ਇਹ ਆਪ ਪਾਣੀ ਪਾਉਂਦੇ ਹੈਗੇ ਆ।
ਪਾਣੀ ਦੀ ਵਰਤੋਂ ਜੀ।
ਸੋ ਪਾਣੀ ਦੀ ਇੱਥੇ ਸੁਵਿਧਾ ਹੈ ਨਹੀਂ ਗੀ।
ਆਹ ਵੇਖ ਲਓ,
ਸੋ ਮੈਂ ਇੱਕ ਆ ਵੀ ਰਿਕੁਐਸਟ ਕਰਦਾ ਵੀ ਕੋਈ ਪਾਣੀ ਦੀ ਸੁਵਿਧਾ ਕਰਨ ਵਾਲਾ ਬੰਦਾ ਹੋਵੇ, ਕੋਈ ਕਿਸੇ ਨੂੰ ਆਏ ਹੋਵੇ, ਤਾਂ ਜਦੋਂ ਮਰਜ਼ੀ ਇੱਥੇ ਆ ਕੇ ਤੁਸੀਂ ਪਾਣੀ ਦੀ ਸੁਵਿਧਾ ਕਰ ਸਕਦੇ ਹੋ, ਕਿਸੇ ਤੁਹਾਨੂੰ ਜਿਵੇਂ ਲੱਗੇ।
ਆਹ ਵੀ ਆਹ ਸ਼ੂਗਰ ਹੈ ਨਾ, ਆਹ ਵਾਲਾ ਆਹ ਨੱਕ ਵਾਲਾ ਨਹੀਂ।
ਹਾਂਜੀ, ਨਹੀਂ ਨਹੀਂ, ਫਿਰ ਵੀ ਆਪਾਂ ਨੂੰ ਲੱਗੇ।
ਆਹ ਦੇਖੀ ਚੀਜ਼ ਹੈ, ਇਹ ਤੁਸੀਂ ਬੱਲ ਲਾਤੀ ਘਰੇ, ਕੋਈ ਦਰਖਤ ਹੈ, ਪਰ ਇਹ ਸ਼ੂਗਰ ਤੋਂ ਬਹੁਤ ਚੰਗੇ ਹੈ।
ਹਾਂਜੀ ਹਾਂਜੀ। ਅੱਛਾ, ਪਰਮਲ।
ਪਰਮਲ ਆ, ਪਰਮਲ ਦੀ ਬੱਲ ਹੈ, ਸਬਜ਼ੀ ਬਣਦੀ ਹੈ।
ਹਾਂ, ਪਰਮਲਾਂ ਦੀ ਸਬਜ਼ੀ ਬਣਦੀ ਹੈ ਜੀ। ਹਾਂਜੀ।
ਪਰ ਆਪਾਂ ਉਹ ਚੀਜ਼ ਨਹੀਂ ਜਾਂਦੇ ਵੀ ਇਹ ਤਾਂ ਤੁਸੀਂ ਬੱਲ ਲਾ ਦਿਓ, ਔਰ ਆਹ ਟਾਹਲੀ ਸਾਰੀ ਤੇ ਲੱਗੀ ਵੀ ਹੈ। ਆਹ ਜੋ ਮੀਂਹ ਜੇ ਪੈ ਗਏ ਨਾ, ਇਹਦੇ ਬਾਅਦ ਜਦੋਂ ਮਰਜ਼ੀ ਤੋੜੀ ਜਾਓ।
ਹੂੰ ਹੂੰ। ਹਾਂਜੀ।
ਹੁਣ ਇਹ ਤੋਂ ਪਹਿਲਾਂ
ਪਰਮਲ ਆਪਾਂ ਮਾਰਕੀਟ ਤੋਂ ਸਬਜ਼ੀ ਮੰਡੀ ਚੋਂ ਲਿਆ ਕੇ ਖਾਂਦੇ ਹਾਂ, ਆਪਾਂ ਘਰੇ ਸਬਜ਼ੀ ਬਣਾਉਂਦੇ ਆ ਪਰਮਲਾਂ ਦੀ।
ਖਾਂਦੇ, ਬਹੁਤ ਖਾਂਦੇ ਆ, ਇਹ ਵੀ ਲੱਗ ਜਾਂਦੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਬਣਦੀ ਆ। ਉਹ ਐਲੋਵੀਰਾ ਲੱਗਿਆ ਹੋਇਆ ਤੁਹਾਡੇ ਕੋਲ ਸਾਰਾ।
ਐਲੋਵੇਰਾ ਦੀ ਦਾਲ ਧਰੋ, ਇਹਦੀ ਬਹੁਤ ਗੁਣ ਹੈ।
ਹਾਂਜੀ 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 ਹਾਂਜੀ
ਐਲੋਵੇਰਾ ਤੁਹਾਨੂੰ ਪਤਾ ਹੀ ਹੈ। ਇੱਥੋਂ ਬੁੜੀਆਂ ਕਈ ਵਾਰ ਉਹ ਮੂੰਹ ਤੇ ਆ ਸਿਰ ਚ ਲਾਉਂਦੀਆਂ ਤੇ ਦਹੀਂ ਦਾ ਚਾਹ
ਹਾਂਜੀ। ਐਲੋਵੀਰਾ ਜੈਲ ਆ, ਐਲੋਵੀਰਾ ਦਾ ਪੌਦਾ, ਐਲੋਵੀਰਾ ਦਾ ਜੈਲ ਹੈ ਜਿਹੜਾ ਡੱਬੀਆਂ 'ਚ ਪਾ ਪਾ ਨਿੱਕੀਆਂ ਨਿੱਕੀਆਂ 100-100 ਰੁਪਏ ਦਾ ਦਿੰਦੇ ਆਪਾਂ ਨੂੰ, ਪਰ ਆਹ ਓਰੀਜਨਲ ਹੈ ਜਮਾਂ ਉਹ।
ਦਿੰਦੇ ਆ। ਇਹਦੀ ਦਾਲ ਧਰੋ, ਦਾਲ ਧਰ ਲਈ ਦੀ ਆਪਣੇ ਨਛੱਤਰ, ਉਹਨੇ ਦੋ ਚਾਰ ਬਣਾਈ, ਫਿਰ ਆਪਣੀ ਨੂੰਹ ਨੇ ਵੀ ਉਹ ਮੋਬਾਈਲ ਤੋਂ ਦੇਖ ਕੇ ਬਣਾ ਲਈ ਸਿਆਲ ਚ ਦੋ ਚਾਰ ਵਾਰੀ, ਬਣਦੀ ਨਹੀਂ।
ਹਾਂਜੀ ਹਾਂਜੀ। ਅੱਛਾ, ਇਹ ਹਰੇਕ ਤੋਂ ਬਣਦੀ ਨਹੀਂ ਅਸਲ ਦੇ ਵਿੱਚ, ਜਿਹੜਾ ਤਜਰਬੇਕਾਰ ਹੈ ਇਹਨੂੰ ਧੋਣਾ ਪੈਂਦਾ।
ਤੇ ਥੋੜਾ ਮਤਲਬ ਉਹ ਮੱਛੀ ਵਾਂਗੂ ਨਾ ਕੂਲਾ ਜਿਹਾ ਹੁੰਦਾ ਹੈਗਾ।
ਹਾਂਜੀ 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 ਹਾਂਜੀ।
ਆਪਣੇ ਦੁਬਈ ਚ ਗਿਆ ਵਾ ਕੋਈ, ਉਹਨੇ ਖਵਾਈ ਸੀ ਪਹਿਲਾਂ, ਪੰਜਾਬ ਚ ਗਿਆ ਸੀ।
ਅੱਛਾ ਅੱਛਾ। ਆਹ ਕਾਹਦੇ ਲੱਗੇ ਵੀ?
ਇਹਦਾ ਉੱਤੇ ਵਾਲਾ ਪਏ ਸੀ ਮੁੱਠੀ ਇੱਕ, ਮੈਂ ਚੱਲ ਸਿੱਟ ਦਈਏ।
ਅੱਛਾ ਅੱਛਾ ਅੱਛਾ।
ਇਹ ਗਮਾਰਾ ਲਾਇਆ ਸੀ। ਹੁਣ ਇਹ ਚ ਆਪਣੇ ਉਹ ਜਾਮਣਾ ਲਾਤੀਆਂ।
ਹਾਂਜੀ।
ਮੀਂਹ ਪਊਗਾ, ਜਾਮਣਾ ਸਾਰੇ ਚੁੱਕਣਗੀਆਂ।
ਆਹ ਮਰਗੂਆ ਆ ਗਿਆ ਜੀ।
ਇਹ ਨਹੀਂ, ਇਹ ਤੁਲਸੀ ਹੈ ਜੀ।
ਤੁਲਸੀ, ਹਾਂ ਸੱਚ, ਤੁਲਸੀ।
ਇਹ ਕਾਲੀ ਤੁਲਸੀ, ਸ਼ਾਮਾ ਤੁਲਸੀ ਹੈ।
ਅੱਛਾ।
ਤੇ ਇਹਦੀ ਨਿਸ਼ਾਨੀ ਹੁੰਦੀ ਹੈ। ਆਹ ਲੀਲਾ ਨਾ।
ਹਾਂਜੀ ਹਾਂਜੀ।
ਹਾਂ, ਇਹ ਸ਼ਾਮਾ ਤੁਲਸੀ ਹੈ, ਉਹ ਦੂਜਾ ਹਰਾ ਹੀ ਹੁੰਦਾ ਹੈ।
ਅੱਛਾ। ਹਾਂਜੀ ਹਾਂਜੀ।
ਉਹ ਸ਼ਾਮਾ ਤੇ ਰਾਮਾ ਦੋ ਤਰ੍ਹਾਂ ਦੀ ਤੁਲਸੀ ਹੈ ਬੂਟੇ।
ਅੱਛਾ ਅੱਛਾ।
ਇਹ ਮੰਡੀ ਲਿਜਾਣੇ ਸੀ ਹੁਣ 20-20 ਰੁਪਈਆਂ ਦੇ।
ਹਾਂਜੀ
ਆਹ ਨਿੰਮ ਲਾਏ ਇੱਥੇ ਤੁਹਾਡੇ ਪੈਰੇ ਠਾ, ਨਿੰਮ ਉੱਗਰਦੇ ਨਾ।
ਹਾਂਜੀ ਹਾਂਜੀ
ਇਹ ਨਿੰਮ ਉੱਗਰਨਗੇ, ਇਹ ਫਿਰ ਲਿਫਾਫੇ ਪੈਣ, ਮੀਂਹ ਨਾਲ ਉੱਗਰਨਗੇ ਸਾਰੇ।
ਹਾਂਜੀ
ਪਾਣੀ ਇਹ 'ਚ ਪਾ ਦੇ ਦੋ ਚਾਰ, ਨਹੀਂ ਤਾਂ ਬਸ ਠੀਕ। ਆਹ ਗੇਂਦੇ ਦਾ ਬੂਟਾ ਪੁਰਾਣਾ ਖੜਾ ਹੈ। ਇਹ ਹੁਣ ਗੇਂਦੇ ਦੀ ਪਨੀਰੀ ਪਈ ਹੈ ਉੱਥੇ ਫੁੱਲਾਂ ਦੀ।
ਹਾਂਜੀ
ਉਹ ਡੋਡੀ ਜਦੋਂ ਠੰਡ ਜਿਹੀ ਆ ਗਈ ਨਾ, ਮਹੀਨੇ ਕੁ ਨੂੰ ਫਿਰ ਕਿਆਰੀ ਚਲਾ ਰਹੇ, ਫਿਰ ਉਹ ਬੂਟੇ ਫਿਰ ਮੰਡੀ 20 ਰੁਪਏ ਬੂਟਾ ਫੁੱਲ ਇਸ ਲੋਟ ਲਿਫਾਫੇ ਲਿਆਵਾਂਗੇ ਤੇ ਫੁੱਲ ਕੱਢੇ, ਫਿਰ 20 ਰੁਪਏ ਆਪਣੇ ਨਰਸਰੀਆਂ ਸਾਰੇ ਮੰਗ ਲੈਂਦੇ ਹੈਂ।
ਹਾਂਜੀ, ਹੂੰ, ਹਾਂਜੀ ਹਾਂਜੀ ਹਾਂਜੀ।
ਆਹ ਬੂਟੇ ਸਾਰੇ ਇਹੋ ਹੀ ਹੈ।
ਸੋ ਦੋਸਤੋ, ਜਿਹੜਾ ਮਤਲਬ ਹਰੇਕ ਤਰੀਕੇ ਦਾ ਬੂਟਾ ਇੱਥੇ ਤੁਸੀਂ ਇਧਰ ਪਿੱਛੇ ਦੇਖੋ, ਸਹਿੰਜਣ ਦੇ ਜਿਹੜੇ ਬੂਟੇ ਜਿਹਨਾਂ ਦੀ ਦਵਾਈ ਬਣਦੀ ਹੈ, ਬਿਲਕੁਲ ਫ੍ਰੀ ਹੈ।
ਆਹ ਚੀਜ਼ ਹੈ ਜੀ।
ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਸਿਰਫ
ਪਰ ਫ੍ਰੀ ਕਰਕੇ ਜਦੋਂ ਦੇ ਦੇਣਾ, ਲਾਉਂਦੇ ਨਹੀਂ ਲੋਕ, ਤਾਂ ਹੀ 10-20 ਰੁਪਏ ਉਹ ਕਹਿੰਦੇ ਰੱਖੋ ਰੇਟ, ਫ੍ਰੀ ਦੇ ਦਿੰਦੇ ਆ।
ਹਾਂਜੀ, ਇਹ ਕਹਿੰਦੇ ਵੀ ਕਹਿੰਦੇ ਬਿਲਕੁਲ ਫ੍ਰੀ ਦੇਊਂਗਾ ਮੈਂ, ਪਰ ਮੇਰੇ ਨਾਲ ਪ੍ਰੋਮਿਸ ਕਰਕੇ ਜਾਓ, ਵਾਅਦਾ ਕਰਕੇ ਜਾਓ ਵੀ ਉਹ ਬੂਟਾ ਤੁਹਾਡੇ ਕੋਲੇ ਲੱਗਿਆ ਰਹਿਣਾ ਚਾਹੀਦਾ। 2 ਸਾਲ ਤੱਕ ਉਸ ਬੂਟੇ ਦੀ ਸੰਭਾਈ ਤੁਹਾਨੂੰ ਕਰਨੀ ਪਊਗੀ, ਬਿਲਕੁਲ ਫ੍ਰੀ ਲੈ ਜਾਓ, ਬਸ ਕੁਛ ਨਹੀਂ ਕਰਨਾ।
ਬਸ ਉਹ ਤੋਂ ਬਾਅਦ ਤਾਂ ਫ੍ਰੀ ਹੈ, ਉਹ ਤੋਂ ਬਾਅਦ ਕੁਛ ਨਹੀਂ ਚਾਹੀਦਾ, ਨਾ ਪਾਣੀ ਨਾ ਕੁਛ ਨਹੀਂ ਚਾਹੀਦਾ ਬਸ ਉਹ।
ਕਹਿੰਦੇ 2 ਸਾਲ ਤੱਕ ਬੂਟਾ ਤੁਸੀਂ, ਕਿਉਂਕਿ ਮੇਰੇ ਜਨਮ ਦਿਨ ਦੇ ਉੱਤੇ ਮੈਨੂੰ ਦੇ ਕੇ ਆਏ ਸੀ 5 ਬੂਟੇ ਤੇ ਮੈਂ ਉਹ ਹਜੇ ਵੀ ਲਾਈ ਬੈਠਾ। 3 ਜਾਮਣਾਂ ਦੇ ਸੀ, ਇੱਕ ਨਿੰਮ ਦਾ ਸੀ ਤੇ ਇੱਕ ਫੁੱਲਾਂ ਵਾਲਾ ਸੀ।
ਤੁਹਾਡੇ ਪਿੰਡ ਤਾਂ ਬਹੁਤ ਲੱਗਿਆ ਸਿਵਿਆਂ 'ਚ ਬਹੁਤ ਆ।
ਤੇ ਆਪਣੇ ਸਿਵਿਆਂ ਦੇ ਵਿੱਚ ਲਾ ਕੇ ਗਏ ਸੀਗੇ ਮਨਜੀਤ ਸਿੰਘ ਜੀ ਬਰਾੜ।
ਉਹ ਧਾਣੀ ਵਾਲੇ ਇੱਥੇ ਕੈਂਪ ਲਾਇਆ ਸੀ, ਉਹ ਕਾਰ ਤੇ ਆਏ ਸੀ ਦੋ ਮਰੀਜ਼ ਲੈ ਕੇ, ਉਹਨਾਂ ਨੂੰ ਅੱਖਾਂ 'ਚ ਦਵਾਈ ਦਵਾਤੀ, ਇੱਥੇ ਡਾਕਟਰ ਵੀ ਆਏ ਸੀ ਬਾਇਦਾ ਸਾਰੇ, ਉਹਨਾਂ ਨੂੰ ਫ੍ਰੀ ਦਵਾਈ ਦੇਤੀ, ਬੂਟੇ ਲੈ ਗਏ।
ਹਾਂਜੀ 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 ਹਾਂਜੀ।
ਪਰ ਉਦੋਂ ਉਹ ਕਾਰ ਤੇ ਦੋ ਵਾਰੀ ਆ ਗਏ ਆਪਣੇ ਕੈਂਪ 'ਚ ਮਨਜੀਤ।
ਤੇ ਆਹ ਦੇਖੋ ਤੁਸੀਂ, ਆਹ ਬੂਟੇ ਆਹ ਲੱਗੇ ਪਏ ਆ। ਸੋ ਇਹਨਾਂ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਮਾਨ ਸਾਹਿਬ, ਜਿੱਥੋਂ ਮੈਂ ਗੱਲ ਕਰਾਂ ਵੀ ਰੱਬ ਦਾ ਦਿੱਤਾ ਬਹੁਤ ਕੁਛ ਹੈ, ਕੋਈ ਵੈਸੇ ਤਾਂ ਕੋਈ ਕਮੀ ਹੈ ਨਹੀਂ, ਪਰ ਇਹ ਕਹਿੰਦੇ ਵੀ ਇਹ ਨੇਚਰ ਨੂੰ ਜਿੰਨਾ ਆਪਾਂ ਆਪ ਸੰਭਾਲ ਕੇ ਰੱਖਾਂਗੇ, 5-10 ਰੁਪਈਆਂ ਨਾਲ ਹੁੰਦਾ ਕੁਛ ਨਹੀਂ ਗਾ।
ਇਹ ਲਾਓ ਪਿੰਡ ਦੇ
ਸਿਰਫ 5-10 ਰੁਪਈਆਂ ਦਾ ਮਤਲਬ ਇਹ ਹੈ ਵੀ ਜੇ ਕੋਈ ਬੰਦਾ 10 ਰੁਪਈਏ ਲਾ ਕੇ ਬੂਟਾ ਲੈ ਕੇ ਜਾਂਦਾ ਤਾਂ ਉਹਦੀ ਸੰਭਾਈ ਵੀ ਕਰੂ। ਇਹ ਕਹਿੰਦੇ ਫ੍ਰੀ ਵਾਲੇ ਬੂਟੇ ਮੈਂ ਇੱਥੋਂ ਦੇਖਿਆ ਲੈ ਕੇ ਜਾ ਵੜਦੇ ਲੋਕ, ਤੇ ਐਂ ਨਹੀਂ ਪਤਾ ਲੱਗਦਾ।
ਬਹੁਤ ਲੱਗੇ ਆ।
ਦੂਜੇ ਅਸੀਂ ਕਈ ਵਾਰੀ ਮਹੀਨੇ 2 ਮਹੀਨੇ ਤੋਂ ਜਾਂਦੇ ਆ ਕਿਸੇ ਪਿੰਡਾਂ ਦੇ ਵਿੱਚ ਵੀ ਬੂਟੇ ਕਿੱਥੇ ਆ, ਕਹਿੰਦੇ ਵੀ ਪਤਾ ਨਹੀਂ ਕਿੱਥੇ ਆ, ਕਿਉਂਕਿ ਫ੍ਰੀ ਵਾਲਿਆਂ ਦੀ ਸੰਭਾਈ ਇੰਨੀ ਕੀ ਕਰਦਾ ਅਗਲਾ।
ਆਪਣੇ ਹੁਣ ਸਕੂਲ 'ਚ ਨਾ ਤਿੰਨ ਟਰਾਲੀਆਂ ਬੂਟਿਆਂ ਦੇ ਗਏ ਸੀ, ਟਾਲੀਆਂ, ਬੇਰੀਆਂ, ਰੰਗਾ ਬੜੰਗਾ।
ਅੱਛਾ।
ਉਹ ਜਾਂਦੇ ਜਵਾਕ ਮੈਂ ਦੇਖਿਆ ਤੇ ਪੁੱਟ ਕੇ ਮਾਸਟਰ ਮੇਰੇ ਕੋਲ ਘੱਲੇ ਜਾਣ ਕੱਲ੍ਹ ਪਰਸੋਂ, ਇਹ ਦੋ ਬੂਟੇ ਦੇ ਦੀ।
ਹਾਂਜੀ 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 ਹਾਂਜੀ। ਹਾਂ
ਮੈਂ ਤੁਹਾਡੇ ਵਾਲੇ ਨਾ ਤਾਂ ਮਾਸਟਰ ਨੂੰ ਆਖਣਾ ਚਾਹੀਦਾ ਵੀ 10 ਬੂਟੇ ਤੂੰ ਲਵਾ, ਮਾਸਟਰ ਦੀ ਜ਼ਿੰਮੇਵਾਰੀ ਲਾਓ, ਪਟਵਾਰੀ ਜ਼ਿੰਮੇਵਾਰੀ ਲਾਓ, ਜਿੰਨੇ ਅਫਸਰ ਹੈ ਵੀ ਤੁਸੀਂ 50 ਬੂਟੇ ਲਵਾਉਣੇ ਆ, ਉਹਦੇ ਭਾਵੇਂ ਤੁਸੀਂ ਉਹ ਬਣਾਓ, ਕੁੰਡਲ ਜਿਹਾ ਬਣਾ ਦਿਓ ਜੇ ਗਲੀ ਚ ਲਾਉਣਾ ਹੈ, ਸਿਵਿਆਂ ਚ ਲਾਉਣਾ, ਸਕੂਲ ਚ ਲਾਉਣਾ, ਲੋੜ ਹੀ ਨਹੀਂ, ਗੇਟ ਲੱਗਿਆ ਹੁੰਦਾ, ਉਹਨੂੰ ਡਿਊਟੀ ਐਂ ਲਾਉਣੀ ਚਾਹੀਦੀ।
ਹਾਂ, ਸਹੀ ਹੈ ਜੀ, ਲਵਾਓ। ਹਾਂਜੀ ਹਾਂਜੀ ਹਾਂਜੀ। ਵੀ ਜੇ ਮੈਂ ਕਹਿੰਦਾ ਵੀ ਜਿੰਨੇ ਸਰਕਾਰੀ ਬੰਦੇ ਐ, ਇੱਕ ਸਾਲ ਦੇ ਵਿੱਚ ਜੇ 5 ਬੂਟੇ ਵਧੀਆ ਆਸੇ-ਪਾਸੇ ਜਾਲੀ ਲਾ ਕੇ 5 ਬੂਟੇ ਚਲਾ ਲੈਣ ਤਾਂ ਬਹੁਤ ਹੈ।
ਇੱਥੇ ਆਪਣੇ ਉਹ ਪਰ ਨਰਸਰੀ ਵਾਲੇ ਨੂੰ ਆਖਿਆ ਸੀਗਾ, ਮੈਂ ਜਾਂ ਤੂੰ ਮੇਰੇ ਕੋਲ ਟਰਾਲੀ ਸਿੱਟ ਜਾ, ਮੈਂ ਘਰ ਘਰ ਲਵਾਉਂਗਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਤੁਹਾਨੂੰ 10 ਰੁਪਏ ਬੂਟਾ ਵੀ ਲੈ ਲੈ ਲੈ, ਪਰ ਉਹ ਕਹਿੰਦਾ ਸਾਡੀ ਡਿਊਟੀ ਹੈ, ਸਕੂਲ 'ਚ ਸਿੱਟ ਜਾਂਗੇ।
ਹੂੰ। ਨਹੀਂ, ਉਹ ਦੇਖੋ, ਉਹ ਤਾਂ ਜਿਹੜਾ ਚਲੋ ਜੋ ਸਰਕਾਰ ਦੇ ਰੂਲ ਹੈ ਜਾਂ ਜਿੱਥੋਂ ਦਾ ਉਹਨਾਂ ਨੇ ਦਿੱਤਾ ਹੁੰਦਾ ਹੈ ਹੁੰਦਾ ਹੈ।
ਇਹ ਰੂਲ ਤਾਂ ਹੈਗੇ, ਫਿਰ ਆਪਾਂ ਕਹਿੰਦੇ ਵੀ ਰੂਲ ਤਾਂ ਠੀਕ ਹੈ ਵੀ
ਪਰ ਫਰਜ਼ ਇਹ ਹੈ ਵੀ ਜੇ ਜਿੰਨੇ ਸਰਕਾਰੀ ਮੁਲਾਜ਼ਮ ਹੈਗੇ ਆ, ਸਾਡੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਜੇ ਤੁਸੀਂ ਇੱਕ ਸਾਲ ਦੇ ਵਿੱਚ ਆਪਦੀ 50-60 ਹਜ਼ਾਰ ਦੀ ਤਨਖਾਹ ਮਹੀਨੇ ਦੀ ਹੁੰਦੀ ਹੈ, ਸਾਲ ਦੇ 3-4 ਲੱਖ ਚੋਂ ਤੁਸੀਂ ਜੇ ਕੋਈ 5-10 ਹਜ਼ਾਰ ਰੁਪਈਆ ਵਧੀਆ ਬੂਟੇ ਲਾ ਕੇ ਉਹਨਾਂ ਨੂੰ ਬਾੜ ਕਰਕੇ, ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਉਹਨਾਂ ਦਾ ਇਹ ਫਰਜ਼ ਹੈ ਵੀ ਤੁਸੀਂ ਆਪਦੇ ਜਿੱਥੋਂ ਤੁਸੀਂ ਤੁਹਾਡਾ ਪਿਛੋਕੜ ਹੈ, ਜਿਹੜੇ ਪਿੰਡ 'ਚ ਤੁਸੀਂ ਹੈਗੇ ਹੋ, ਉਸ ਪਿੰਡ ਦੇ ਵਿੱਚ ਲਾਇਓ। ਸੋ ਆਹ ਤੁਸੀਂ ਦੇਖ ਰਹੇ ਹੋ, ਇਹ ਮਾਨ ਸਾਹਿਬ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਆਹ ਥੈਲੀਆਂ ਲਿਆਉਣੀਆਂ ਪੈਂਦੀਆਂ ਤੇ ਜਾਂ ਆਹ ਬੀਜ ਲਿਆਉਣਾ ਪੈਂਦਾ ਹੈਗਾ ਮਾੜਾ ਮੋਟਾ, ਇਸ ਦੇ ਪੈਸੇ ਲੱਗਦੇ ਆ। ਤੇ ਹੋਰ ਇਹ ਕਹਿੰਦੇ ਵੀ ਮਾਲਕ ਦਾ ਦਿੱਤਾ ਸਾਰਾ ਕੁਝ ਆਪਾਂ ਨੂੰ, ਉਸ ਚੀਜ਼ ਦੀ ਕੋਈ ਲਾਲਚ ਨਹੀਂਗਾ। ਹਾਂ, ਜਿਹੜਾ ਬੰਦਾ ਕੋਈ ਆਪਦੇ ਜਨਮ ਦਿਨ ਦੇ ਉੱਤੇ ਜਾਂ ਕਿਸੇ ਹੋਰ ਫੰਕਸ਼ਨ ਦੇ ਉੱਤੇ ਬੂਟੇ ਵੰਡਣਾ ਚਾਹੁੰਦਾ, ਪਰ ਪ੍ਰੋਮਿਸ ਕਰੇ ਉਹ ਵੀ ਆਹ ਬੂਟਿਆਂ ਦੀ 2 ਮਹੀਨੇ ਸਾਂਭ ਸੰਭਾਲ ਮੈਂ ਕਰੂੰਗਾ, ਇਹਨਾਂ ਨੂੰ ਹਰੇਵਾਈ ਪੂਰੀ ਹਰਿਆਲੀ 'ਚ ਇਹਨੂੰ ਰੱਖੂੰਗਾ, ਤਾਂ ਫਿਰ ਮੇਰੇ ਕੋਲੋਂ ਫ੍ਰੀ ਲੈ ਜੇ। ਸੋ ਕਿਸੇ ਵੀ ਤਰ੍ਹਾਂ ਦਾ ਬੂਟਾ ਤੁਹਾਨੂੰ ਚਾਹੀਦਾ ਹੋਵੇ, ਸੋ ਰਾਜਸਥਾਨ ਦੇ ਵਿੱਚ ਹਨੂੰਮਾਨਗੜ੍ਹ ਜ਼ਿਲ੍ਹਾ ਤੇ ਪਿੰਡ ਸੰਤਪੁਰਾ, ਗਮਦੂਰ ਸਿੰਘ ਜੀ ਮਾਨ ਸਾਹਿਬ ਤੇ 60 ਸਾਲਾ ਨੌਜਵਾਨ ਅਸੀਂ ਇਹਨਾਂ ਨੂੰ ਕਹਿੰਦੇ ਹੁੰਦੇ ਹੈਗੇ, ਅਸੀਂ ਬਜ਼ੁਰਗ ਕਦੇ ਆਖਿਆ ਨਹੀਂ ਇਹਨਾਂ ਨੂੰ, ਕਿਉਂਕਿ ਜਿੰਨਾ ਇਹ ਸੰਭਾਲੀ ਬੈਠੇ ਨੇਚਰ ਮੈਨੂੰ ਲੱਗਦਾ ਨਹੀਂ ਆਪਾਂ ਸੰਭਾਲ ਸਕਾਂਗੇ। ਸੋ ਜਿਹੜੀ ਜਵਾਨ ਪੀੜ੍ਹੀ ਹੈ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਆ ਕੇ ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਸੰਭਾਲੀਏ। ਤੇ ਜਿਹੜੇ ਮਤਲਬ ਮਾਂ ਪਿਓ ਹੈਗੇ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਬੱਚਿਆਂ ਨੂੰ ਆਪਦਿਆਂ ਨੂੰ ਛੁੱਟੀਆਂ 'ਚ ਇਹਨਾਂ ਚੀਜ਼ਾਂ 'ਚ ਲੈ ਕੇ ਆਇਆ ਕਰੋ, ਤਾਂ ਕਿ ਬੱਚਿਆਂ ਨੂੰ ਜਿਹੜੇ ਆਪਣੇ ਆਮ ਤੌਰ ਦੇ ਉੱਤੇ ਪੁਦੀਨਾ ਹੈਗਾ, ਮਰੂਆ ਹੈਗਾ, ਆਹ ਨਿੱਕੇ ਨਿੱਕੇ ਜਿਹੜੇ ਬੇਲਾਂ ਬੂਟੇ, ਚਟਨੀਆਂ ਵਾਲੇ ਬੂਟੇ ਹੈਗੇ ਆ, ਕੋਈ ਹੋਰ ਹੈਗੇ, ਇਹਨਾਂ ਬਾਰੇ ਜਵਾਕਾਂ ਨੂੰ ਪਤਾ ਲੱਗੇ। ਨਹੀਂ ਪਤਾ ਬਹੁਤ ਸਾਰੇ ਬੱਚਿਆਂ ਨੂੰ, ਜਿਵੇਂ ਨਸੂੜੀਆਂ ਦਾ ਬੂਟਾ ਦਿਖਾਇਆ, ਨਸੂੜੀਆਂ ਦਾ ਨਹੀਂ ਪਤਾ, ਤੂਤੀਆਂ ਦਾ ਬਾਹਲਿਆਂ ਨੂੰ ਨਹੀਂ ਪਤਾ ਹੁੰਦਾ। ਸੋ ਮੇਰੀ ਬੇਨਤੀ ਹੈ ਵੀ ਪੜ੍ਹੇ ਲਿਖੇ ਹੋਣ ਦੇ ਨਾਤੇ ਵੀ।
ਇਹਦੀ ਤੁਸੀਂ ਦਾਲ ਬਣਾਉਣੀ ਹੈ ਤਾਂ ਇਹਦੀ ਦਾਲ ਭੁਰਜੀ ਬਣ ਜੂ।
ਅੱਛਾ,
ਪੱਤਿਆਂ ਦੀ ਤੁਸੀਂ ਲੈ ਜਾਓ, ਇਹਨੂੰ ਥੋੜਾ ਉਬਾਲ ਕੇ ਪਾਣੀ ਕੱਢ ਦਿਓ, ਫਿਰ ਕੌੜੀ ਨਹੀਂ ਰਹਿਣੀ ਦਾਲ, ਨਹੀਂ ਕੌੜੀ ਹੋ ਜੂਗੀ।
ਹਾਂਜੀ।
ਤੇ ਆਲੂ ਪਾ ਕੇ ਬਣਾ ਲਓ ਬਸ।
ਸੋ ਵੀ ਸੰਜਣ ਦੇ ਵਿੱਚ ਤੁਸੀਂ ਚਾਹੇ ਇਹਦੀਆਂ ਜਿਹੜੀਆਂ ਫਲੀਆਂ ਉਹਨਾਂ ਦਾ ਅਚਾਰ ਪਾ ਲਓ, ਪੱਤਿਆਂ ਦੀ ਭੁਰਜੀ ਬਣਾ ਲਓ।
ਪੱਤਿਆਂ ਤੋਂ ਸਟਾਰਟ, ਪੱਤੇ ਸਦਾ ਭਾਰੀ ਮਰਜ਼ੀ ਜੇ ਤੁਸੀਂ ਵਰਤ ਲਓ।
ਹਾਂਜੀ, ਪੱਤਿਆਂ ਦੀ ਭੁਰਜੀ ਬਣਾ ਲਓ। ਤੇ ਆਪਦੇ ਵਿਹੜੇ 'ਚ ਮੈਂ ਵੀ ਰਿਕੁਐਸਟ ਕਰੂੰ ਪਰਸਨਲੀ ਵੀ ਜਿੰਨੇ ਇਹਨਾਂ ਨੇ ਮੈਨੂੰ ਗੁਣ ਦੱਸੇ ਹੈਗੇ ਆ, ਵੀ ਆਪਦੇ ਵਿਹੜੇ ਦੇ ਵਿੱਚ ਇੱਕ ਪੌਦਾ ਸੰਜਣ ਦਾ ਜ਼ਰੂਰ ਲਾਇਓ ਤੁਸੀਂ, ਤੇ ਬਿਲਕੁਲ ਫ੍ਰੀ ਮਿਲ ਰਹੇ ਹੈਗੇ ਇੱਥੇ। ਸੋ ਧੰਨਵਾਦ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਬਿਲਕੁਲ ਫ੍ਰੀ ਆਫ ਕੋਸਟ ਪੌਦੇ ਮਿਲ ਰਹੇ ਹੈਗੇ ਆ, ਬੂਟੇ, ਬੇਲਾਂ ਜੋ ਵੀ ਤੁਸੀਂ ਲਿਜਾਣਾ ਚਾਹੁੰਦੇ ਹੋ, ਜਿਹੜੇ ਆਸੇ-ਪਾਸੇ ਦੇ ਏਰੀਏ ਦੇ ਹੈਗੇ ਆ, ਸੰਗਰੀਏ ਦੇ, ਉਹ ਜ਼ਰੂਰ ਮਾਨ ਸਾਹਿਬ ਨੂੰ ਕੰਟੈਕਟ ਕਰਕੇ ਜ਼ਰੂਰ ਆਇਓ। 8691101047, 86911047, ਗਮਦੂਰ ਸਿੰਘ ਜੀ ਮਾਨ, ਪਿੰਡ ਸੰਤਪੁਰਾ, ਜ਼ਰੂਰ ਪਹੁੰਚੇ ਜੀ ਇਹਨਾਂ ਦੇ ਕੋਲੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਲਈ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਪ੍ਰਕਿਰਤੀ ਦੇ ਨਾਂ ਦੇ ਉੱਤੇ।
ਜੇ ਤੁਸੀਂ ਵੀ ਇਹੋ ਜਿਹਾ ਕੁਝ ਕਰ ਰਹੇ ਹੋ ਤਾਂ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਅਸੀਂ ਆਵਾਂਗੇ, ਖੁਦ ਆਵਾਂਗੇ ਤੁਹਾਡੇ ਕੋਲੇ ਵੀਡੀਓ ਬਣਾਉਣ ਦੇ ਲਈ। ਜੇ ਕੋਈ ਵੀ ਮਾਲੀ ਹੈਗਾ ਆਸੇ-ਪਾਸੇ ਦਾ ਜਾਂ ਕੋਈ ਵੀ ਹੋਰ ਫੁਲਵਾੜੀ ਹੈਗੀ ਹੈ ਜਿੱਥੇ ਬਿਲਕੁਲ ਫ੍ਰੀ ਆਫ ਕੋਸਟ ਜਾਂ ਬਹੁਤ ਘੱਟ ਰੇਟ ਦੇ ਉੱਤੇ ਕੋਈ ਪੌਦੇ ਮਿਲ ਰਹੇ ਹੈ ਕਿਸੇ ਵੀ ਨਰਸਰੀ ਦੇ ਵਿੱਚ, ਤਾਂ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਨਾਂ ਕੋਲੇ ਪਹੁੰਚਾਂਗੇ। ਵੀਡੀਓ ਦਾ ਕੋਈ ਪੈਸਾ ਨਹੀਂ ਹੈ, ਬਿਲਕੁਲ ਫ੍ਰੀ ਹੈ। ਨੇਚਰ ਦੇ ਨਾਂ ਦੇ ਉੱਤੇ ਵੀਡੀਓ ਬਿਲਕੁਲ ਫ੍ਰੀ ਬਣੂਗੀ। ਸੋ ਧੰਨਵਾਦ, ਮਿਹਰਬਾਨੀ ਦੇਖਣ ਦੇ ਲਈ।